ਵਾਲਿਆਂ ਤੇ ਯਕੀਨ ਹੈ ਮੈਨੂੰ। ਸੋ ਮੈਨੂੰ ਉਮੀਦ ਹੈ ਕਿ ਤੁਸੀਂ ਇੱਕੀ ਤਰੀਕ ਨੂੰ ਜਿਹੜਾ ਜਿੱਥੇ ਵੀ ਤੁਹਾਡਾ ਵਾਰਡ ਪੈਂਦਾ, ਉੱਥੇ ਤੱਕ ਉੱਥੇ ਤੱਕ ਜਿਹੜਾ ਚੋਣ ਨਿਸ਼ਾਨ ਹੈ।
ਨਗਰ ਨਿਗਮ ਦੀਆਂ ਚੋਣਾਂ ਨੇੜੇ ਨੇ ਤੇ ਇਸ ਦੌਰਾਨ ਸੀਐਮ ਮਾਨ ਚੋਣ ਪ੍ਰਚਾਰ ਦੇ ਵਿੱਚ ਲੱਗੇ ਹੋਏ ਨੇ। ਇਸ ਦੌਰਾਨ ਉਹਨਾਂ ਦੀ ਜ਼ੁਬਾਨ ਫਿਸਲ ਗਈ ਫਿਸਲ ਗਈ ਤੇ ਗਲਤੀ ਦੇ ਨਾਲ ਉਹਨਾਂ ਤੋਂ ਆਪ ਦੀ ਜਗ੍ਹਾ ਤੱਕੜੀ ਲਈ ਵੋਟਾਂ ਮੰਗੀਆਂ ਗਈਆਂ। ਹਾਲਾਂਕਿ ਤੱਕੜ ਕਹਿ ਕੇ ਉਹ ਰੁਕ ਗਏ ਸੀ। ਇਹ ਵੀਡੀਓ ਵੀ ਸੋਸ਼ਲ ਮੀਡੀਆ ਤੇ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ ਤੇ bikram singh majithia ਨੇ ਵੀ ਵੀਡੀਓ ਸ਼ੇਅਰ ਕੀਤੀ ਹੈ, ਜਿਸ ਤੇ ਵੱਖ-ਵੱਖ ਤਰ੍ਹਾਂ ਦੇ ਕਮੈਂਟਸ ਆ ਰਹੇ ਨੇ। ਹੁਣ ਕਿਆਸ ਰਾਈਆਂ ਵੀ ਲਗਾਈਆਂ ਜਾ ਰਹੀਆਂ ਨੇ। ਕਮੈਂਟਸ ਦੇ ਵਿੱਚ ਲੋਕ ਪੁੱਛ ਰਹੇ ਨੇ ਕਿ ਭਗਵੰਤ ਮਾਨ Akali Dal 'ਚ ਸ਼ਾਮਲ ਹੋਣ ਜਾ ਰਹੇ ਨੇ ਤੇ ਮਾਮਲਾ ਹੁਣ ਭਖਦਾ ਜਾ ਰਿਹਾ, ਚਰਚਾਵਾਂ ਛਿੜ ਗਈਆਂ ਨੇ। ਇਸੇ ਸਾਰੇ ਮਾਮਲੇ ਤੇ ਗੱਲਬਾਤ ਕਰਨ ਦੇ ਲਈ ਮੇਰੇ ਨਾਲ ਮੇਰੇ ਸਹਿਯੋਗੀ ਪ੍ਰਭਜੋਤ ਕੌਰ ਮੌਜੂਦ ਨੇ। ਤਾਂ ਬਿਲਕੁਲ ਤੁਸੀਂ ਵੀ ਵੀਡੀਓ ਦੇਖੀ ਹੋਣੀ ਹੈ, majithia ਨੇ ਛੋਟੀ ਜਿਹੀ ਕਲਿੱਪ ਸ਼ੇਅਰ ਕੀਤੀ ਹੈ ਜਿਹਦੇ ਵਿੱਚ ਭਗਵੰਤ ਮਾਨ ਰੋਡ ਸ਼ੋਅ ਕਰ ਰਹੇ ਸੀ।
ਜੀ।
ਉਸ ਦੌਰਾਨ ਉਹਨਾਂ ਤੋਂ ਗਲਤੀ ਦੇ ਨਾਲ ਤੱਕੜੀ ਬੋਲੇ ਬੋਲਣ ਜਾ ਰਹੇ ਸੀ, ਸ਼ਾਇਦ ਤਕੜਾ ਬੋਲ ਰਹੇ ਹੋਣਗੇ ਕਿ ਵੋਟਾਂ ਪਾਇਓ ਸਾਨੂੰ ਤਕੜੇ ਹੋ ਕੇ, ਲੇਕਿਨ ਹੁਣ ਇਹ ਨਵੀਂ ਚਰਚਾ ਛਿੜ ਗਈ ਹੈ।
ਜੀ। ਬਿਲਕੁਲ, bikram majithia ਦੇ ਵੱਲੋਂ ਇੱਕ ਵੀਡੀਓ ਸਾਂਝੀ ਕੀਤੀ ਗਈ ਜਿਸ ਦੇ ਵਿੱਚ ਉਹਨਾਂ ਨੇ ਤੇ ਇਹ ਦਾਅਵਾ ਕਰ ਦਿੱਤਾ ਕਿ ਪੰਜਾਬ ਦੇ ਮੁੱਖ ਮੰਤਰੀ ਮਾਨ Akali Dal ਦੇ ਲਈ ਵੋਟਾਂ ਮੰਗਦੇ ਨਜ਼ਰ ਆ ਰਹੇ ਨੇ, ਕਿਉਂਕਿ ਉਹਨਾਂ ਦਾ ਚੋਣ ਨਿਸ਼ਾਨ ਤੱਕੜੀ ਹੈ ਤਾਂ ਉਹ ਤੱਕੜੀ ਦੇ ਲਈ ਵੋਟਾਂ ਮੰਗ ਰਹੇ ਨੇ।
ਜੀ। ਹੂੰ
ਜਿੱਥੇ ਮੁੱਖ ਮੰਤਰੀ ਨੇ ਆਪਣੇ ਦੇ ਲਈ ਵੋਟਾਂ ਮੰਗਣੀਆਂ ਸੀ, ਕਿਉਂਕਿ ਨਗਰ ਨਿਗਮ ਦੀਆਂ ਚੋਣਾਂ ਇੱਕੀ ਤਰੀਕ ਨੂੰ ਹੋਣ ਜਾ ਰਹੀਆਂ ਨੇ, ਤਾਂ ਭਗਵੰਤ ਸਿੰਘ ਮਾਨ ਦੇ ਵੱਲੋਂ ਅੰਮ੍ਰਿਤਸਰ ਦੇ ਵਿੱਚ ਰੋਡ ਸ਼ੋਅ ਕੱਢਿਆ ਜਾ ਰਿਹਾ ਸੀ, ਜਿਸ ਦੌਰਾਨ ਉਹਨਾਂ ਨੇ ਆਪਣੇ ਲਈ ਵੋਟਾਂ ਮੰਗਣੀਆਂ ਸਨ, ਪਰ ਉਸ ਦੇ ਵਿਚਕਾਰ ਜੋ majithia ਦੇ ਵੱਲੋਂ ਦਾਅਵਾ ਕੀਤਾ ਜਾ ਰਿਹਾ ਕਿ ਉਹ Akali Dal ਦੇ ਲਈ ਵੋਟਾਂ ਮੰਗਦੇ ਨਜ਼ਰ ਆ ਰਹੇ।
ਜੀ। ਹੂੰ ਹੂੰ ਜੀ।
ਸੁਪ੍ਰਿਆ, ਉਸ ਦੇ ਨੀਚੇ ਕਮੈਂਟ ਇੰਨੇ ਲੋਕ ਕਰ ਰਹੇ ਨੇ, ਵੱਖ-ਵੱਖ ਤਰ੍ਹਾਂ ਦੇ ਤੰਜ ਕੱਸ ਰਹੇ ਨੇ ਕਿ ਮੁੱਖ ਮੰਤਰੀ ਮਾਨ ਨੂੰ ਦਿਨ ਰਾਤ Akali Dal ਦੇ ਸੁਪਨੇ ਆਉਂਦੇ ਨੇ, Akali Dal ਦੇ ਵਿੱਚ ਸ਼ਾਮਿਲ ਹੋ ਸਕਦੇ ਨੇ Akali Dal ਨੂੰ ਮਜ਼ਬੂਤ ਕਰਨ ਲਈ, ਕਿਉਂਕਿ ਮੁੱਖ ਮੰਤਰੀ ਮਾਨ ਨੂੰ ਇਹ ਪਤਾ ਹੈ ਕਿ ਦੋ ਦੋ ਹਜ਼ਾਰ ਸਤਾਈ ਦੇ ਵਿੱਚ ਹੁਣ Akali Dal ਦੀ ਸਰਕਾਰ ਬਣਨੀ ਹੈ।
ਹੂੰ ਹੂੰ ਜੀ।
ਅਸੀਂ ਨਹੀਂ ਕਹਿ ਰਹੇ, ਕਮੈਂਟ ਦੇ ਵਿੱਚ ਲਗਾਤਾਰ ਲੋਕ ਕਮੈਂਟ ਕਰਦੇ ਨਜ਼ਰ ਆ ਰਹੇ ਨੇ। ਜਿਵੇਂ bikram majithia ਦੇ ਵੱਲੋਂ ਆਪਣੀ ਫੇਸਬੁੱਕ ਪੇਜ ਤੇ ਇਹ ਵੀਡੀਓ ਸ਼ੇਅਰ ਕੀਤੀ ਗਈ ਤੇ ਉਸ ਦੇ ਵਿੱਚ ਇੱਕ ਉਹਨਾਂ ਨੇ ਲਾਈਨ ਲਿਖੀ ਕਿ ਇੱਕੀ ਤਰੀਕ ਨੂੰ ਜਿਹੜੀਆਂ ਵੋਟਾਂ ਹੋਣ ਜਾ ਰਹੀਆਂ ਨੇ ਨਗਰ ਨਿਗਮ ਦੀਆਂ, ਤੇ ਉਸ ਦੇ ਵਿੱਚ ਭਗਵੰਤ ਮਾਨ Akali Dal ਦੇ ਲਈ ਵੋਟਾਂ ਮੰਗਦੇ ਨਜ਼ਰ ਆ ਰਹੇ ਨੇ।
ਜੀ।
ਤਾਂ ਬਹੁਤ ਵੱਡੀ ਖਬਰ ਹੈ। ਉਸ ਦੇ ਨਾਲ ਇਹ ਚਰਚਾਵਾਂ ਨੇ ਕਿ ਕਿਤੇ ਮੁੱਖ ਮੰਤਰੀ ਮਾਨ Akali Dal 'ਚ ਨਾ ਸ਼ਾਮਿਲ ਹੋ ਜਾਣ, ਕਮੈਂਟ ਕੀਤੇ ਜਾ ਰਹੇ ਨੇ।
ਤੇ ਸ਼ਾਮਲ ਹੋ ਜਾਣ, ਬਿਲਕੁਲ।
ਤਾਂ ਬਹੁਤ ਵੱਡਾ ਸਿਆਸਤ ਦੇ ਵਿੱਚ ਕਹਿ ਸਕਦੇ ਕਿ ਇੱਕ ਇੱਕ ਤਰ੍ਹਾਂ ਦਾ ਧਮਾਕਾ ਹੈ। ਜਮਾ ਉਹਨਾਂ ਦੀ ਜ਼ਬਾਨ ਵੀ ਫਿਸਲ ਸਕਦੀ ਹੈ, ਹੋ ਸਕਦਾ ਉਹਨਾਂ ਦੇ ਵੱਲੋਂ ਕੁਝ ਹੋਰ ਕਹਿਣਾ ਗਿਆ ਹੋਵੇ, ਉਹਨਾਂ ਨੇ ਤੱਕੜੀ ਤੱਕੜਾ ਕੁਝ ਵੀ ਬੋਲਤਾ ਇਹੋ ਜਿਹਾ, ਪਰ ਜਿਸ ਤਰੀਕੇ ਦੇ ਨਾਲ ਵੀਡੀਓ ਵਾਇਰਲ ਹੋ ਰਹੀ ਹੈ ਉਸ ਤੋਂ ਸਾਫ਼ ਇਹ ਇੰਜ ਲੱਗ ਰਿਹਾ ਕਿ ਜਿਵੇਂ ਉਹ Akali Dal ਦੇ ਲਈ ਵੋਟਾਂ ਮੰਗ ਰਹੇ ਨੇ।
ਜੀ ਜੀ। ਜੀ, ਇਹਦਾ ਮਜ਼ਾਕ ਵੀ ਕਾਫੀ ਬਣਾਇਆ ਜਾ ਰਿਹਾ ਕਿਉਂਕਿ ਆਪਾਂ ਜਾਣਦੇ ਹਾਂ ਕਿ majithia ਤੰਜ ਲਈ ਮਸ਼ਹੂਰ ਨੇ, ਉਹ ਐਵੇਂ ਦੇ ਮਜ਼ਾਕ ਕਰਦੇ ਰਹਿੰਦੇ ਨੇ ਸੋਸ਼ਲ ਮੀਡੀਆ ਤੇ, ਹੈ ਨਾ?
ਜੀ ਜੀ
ਤੇ ਇਸ ਤੋਂ ਬਾਅਦ ਇਹ ਵੀ ਕਿਆਸ ਰਹੀਆਂ ਲੱਗ ਰਹੀਆਂ ਨੇ ਕਿ ਹੋ ਸਕਦਾ ਕਿ majithia ਮੁੱਖ ਮੰਤਰੀ ਬਣ ਜਾਣ।
ਹੂੰ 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 ਜੀ
ਜੇਕਰ ਸੀਐਮ Akali Dal 'ਚ ਸ਼ਾਮਲ ਹੁੰਦੇ ਨੇ, ਉਹ ਤਕੜੇ ਹੋ ਕੇ ਚੋਣਾਂ ਲੜਦੇ ਨੇ, ਤਾਂ ਸਤਾਈ 'ਚ Akali Dal ਦੀ ਸਰਕਾਰ ਬਣ ਸਕਦੀ ਹੈ ਤੇ majithia ਸੀਐਮ ਵੀ ਹੋ ਸਕਦੇ ਨੇ।
ਬਿਲਕੁਲ, ਕਿਉਂਕਿ ਲਗਾਤਾਰ Akali Dal ਤੇ ਇਹ ਸੁਪ੍ਰਿਆ ਇਲਜ਼ਾਮ ਲੱਗਦੇ ਨੇ ਕਿ ਇਹਨਾਂ ਨੂੰ ਅਹੁਦੇ ਬੜੇ ਪਿਆਰੇ ਨੇ, ਚਾਹੇ ਉਹ ਸੁਖਬੀਰ ਸਿੰਘ ਬਾਦਲ ਹੋਣ, bikram majithia ਹੋਣ, ਚਾਹੇ ਤਰ੍ਹਾਂ ਕੋਈ ਵੀ ਆਗੂ ਹੋਵੇ, ਕਿਉਂਕਿ ਜਿਸ ਤਰੀਕੇ ਦੇ ਨਾਲ ਸੁਖਬੀਰ ਸਿੰਘ ਬਾਦਲ ਤੋਂ ਅਸਤੀਫੇ ਦੀ ਮੰਗ ਕੀਤੀ ਜਾ ਰਹੀ ਹੈ ਤਾਂ ਉਹ ਅਸਤੀਫਾ ਤੇ ਦੇਤਾ, ਮਨਜ਼ੂਰ ਨਹੀਂ ਹੋਇਆ, ਤਾਂ ਲਗਾਤਾਰ ਇਹ ਤੰਜ ਕੱਸ ਰਹੇ ਸੀ ਕਿ ਇਹਨਾਂ ਨੂੰ ਅਹੁਦੇ ਬੜੇ ਪਿਆਰੇ ਨੇ, ਇਹਨਾਂ ਨੂੰ ਹੋਰ ਕੋਈ ਗੱਲ ਨਹੀਂ, ਕੁਛ ਨਹੀਂ ਪਿਆਰਾ, ਨਾ ਇਹਨਾਂ ਨੂੰ ਧਰਮ ਪਿਆਰਾ, ਨਾ ਸਿੱਖ ਪਿਆਰੇ, ਨਾ ਪੰਜਾਬ, ਨਾ ਪੰਜਾਬੀਅਤ, ਕਿਉਂਕਿ ਇਹਨਾਂ ਦੇ ਵੱਲੋਂ ਸਿੱਖੀ ਦਾ ਘਾਣ ਕੀਤਾ ਗਿਆ, ਇਹ ਇਲਜ਼ਾਮ ਨੇ ਤੇ ਇਹਨਾਂ ਨੂੰ ਅਹੁਦੇ ਬਹੁਤ ਪਿਆਰੇ ਨੇ।
ਜੀ। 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 ਜੀ
ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਹੋ ਸਕਦਾ ਹੈ ਕਿ bikram majithia ਸੀਐਮ ਵਜੋਂ ਕੀਤਾ ਅਹੁਦਾ ਸਾਂਭ ਲੈਣ ਜਾਂ ਅਹੁਦੇ ਤੇ ਖੜਾ ਖੜੇ ਹੋਣ ਇਸ ਸੀਟ ਤੋਂ, ਕੁਝ ਵੀ ਹੋ ਸਕਦਾ ਹੈ।
ਜੀ ਜੀ ਜੀ
ਪਰ ਦੂਜੇ ਪਾਸੇ ਜੋ ਵੀਡੀਓ ਹੈ ਉਸਨੇ ਨਵੀਂ ਚਰਚਾ ਛੇੜਤੀ ਹੈ ਕਿ ਜੋ ਅਕਾਲੀ ਦਲ ਦੇ ਲਈ ਵੋਟਾਂ ਮੰਗਦੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨਜ਼ਰ ਆਏ।
ਬਿਲਕੁਲ ਬਿਲਕੁਲ। ਮਜੀਠੀਆ ਦੀ ਆਪਾਂ ਗੱਲ ਕਰ ਰਹੇ ਹਾਂ ਤਾਂ ਮਜੀਠੀਆ ਸੋਸ਼ਲ ਮੀਡੀਆ ਤੇ ਬਹੁਤ ਐਕਟਿਵ ਨੇ।
ਹੂੰ
ਕੋਈ ਘਟਨਾ ਵਾਪਰਦੀ ਹੈ, ਨਾਲ ਦੀ ਨਾਲ ਸਭ ਤੋਂ ਪਹਿਲਾਂ ਟਵੀਟ ਮਜੀਠੀਆ ਦਾ ਆਉਂਦਾ ਹੈ।
ਜੀ
ਤਾਂ ਜਿਵੇਂ ਬੀਤੇ ਕੱਲ ਅੰਮ੍ਰਿਤਸਰ 'ਚ ਧਮਾਕਾ ਹੋਇਆ ਸੀ, ਉਹ ਤੇ ਵੀ ਲਗਾਤਾਰ ਮਜੀਠੀਆ ਤੰਜ ਕੱਸਦੇ ਨਜ਼ਰ ਆਏ ਤੇ ਉਹਨਾਂ ਦੇ ਵੱਲੋਂ ਪਹਿਲਾਂ ਵਾਲੇ ਧਮਾਕੇ ਤੇ ਵੀ ਟਵੀਟ ਕੀਤਾ ਗਿਆ ਸੀ, ਹਰ ਘਟਨਾ ਤੇ ਬੋਲਦੇ ਨੇ।
ਹੂੰ ਹੂੰ
ਤੇ ਇਸ ਦੇ ਵਿੱਚ ਉਹਨਾਂ ਨੇ ਕਿਹਾ ਕਿ ਪੱਚੀ ਦਿਨਾਂ ਦੇ ਵਿੱਚ ਛੇਵਾਂ ਹਮਲਾ ਹੋਇਆ, ਤਾਂ ਬਹੁਤ ਵੱਡੇ ਸਵਾਲ ਖੜੇ ਹੁੰਦੇ ਨੇ ਕਾਨੂੰਨ ਵਿਵਸਥਾ ਤੇ।
ਹੂੰ ਜੀ
ਤਾਂ ਉਹਨਾਂ ਨੇ ਇਹ ਵੀ ਕਿਹਾ ਕਿ ਜੇਕਰ ਗ੍ਰਹਿ ਮੰਤਰਾਲੇ, ਜੋ ਗ੍ਰਹਿ ਮੰਤਰੀ ਵੀ ਆਪਣੇ ਸੀਐਮ ਹੀ ਨੇ, bhagwant mann ਕੋਲ ਹੀ ਗ੍ਰਹਿ ਮੰਤਰਾਲੇ ਹੈ, ਤਾਂ ਜੇਕਰ ਉਹਨਾਂ ਤੋਂ ਇਹ ਨਹੀਂ ਸਾਂਭਿਆ ਜਾਂਦਾ ਤਾਂ ਅਸਤੀਫਾ ਦੇ ਦੇਣ ਸਿੱਧਾ ਸਿੱਧਾ।
ਹੂੰ ਹੂੰ ਅਸਤੀਫੇ ਦੀ ਤੇ ਸਿੱਧੀ ਉਹਨਾਂ ਨੇ ਕੱਲ ਇਹ ਕਹਿਤਾ ਸੀ ਕਿ ਮੁੱਖ ਮੰਤਰੀ ਲਗਾਤਾਰ ਸੁਪ੍ਰਿਆ ਪੰਜਾਬ ਦੇ ਵਿੱਚ ਕੋਈ ਵੀ ਵੱਡਾ ਹਾਦਸਾ ਵਾਪਰਦਾ, ਚਾਹੇ ਉਹ ਕਤਲ ਹੋਵੇ, ਚਾਹੇ ਉਹ ਐਕਸੀਡੈਂਟ ਹੋਵੇ, ਚਾਹੇ ਉਹ ਬੇਅਦਬੀ ਹੋਵੇ, ਚਾਹੇ ਕੋਈ ਵੀ ਮਸਲਾ ਹੋਵੇ, ਉਸ ਦੇ ਵਿੱਚ ਜਿਹੜੀ ਮੌਜੂਦਾ ਸਰਕਾਰ ਹੈ ਉਹ ਘਿਰਦੀ ਜ਼ਰੂਰ ਹੈ ਤੇ ਘਿਰਦੀ ਨਜ਼ਰ ਵੀ ਆਉਂਦੀ ਹੈ, ਉਹ ਭਾਵੇਂ ਪਿਛਲੀਆਂ ਸਰਕਾਰਾਂ ਦੇਖ ਲਈਏ, ਭਾਵੇਂ ਮੌਜੂਦਾ ਸਰਕਾਰ ਦੇਖ ਲਈਏ।
ਬਿਲਕੁਲ ਜੀ ਜੀ ਬਿਲਕੁਲ ਬਿਲਕੁਲ ਜੀ
ਪਰ ਇਸ ਦੇ ਵਿਚਕਾਰ ਲਗਾਤਾਰ ਇਹ ਕਿਹਾ ਜਾਂਦਾ ਹੈ ਕਿ ਜਿਹੜੇ ਅਹੁਦੇ ਤੇ, ਵੱਡੇ ਅਹੁਦੇ ਤੇ ਜਿਵੇਂ ਮੁੱਖ ਮੰਤਰੀ ਮਾਨ ਨੇ, ਉਹਨਾਂ ਤੋਂ ਅਸਤੀਫੇ ਦੀ ਮੰਗ ਲਗਾਤਾਰ ਪਹਿਲੀਆਂ ਸਰਕਾਰਾਂ ਤੋਂ ਵੀ ਕੀਤੀ ਜਾਂਦੀ ਸੀ ਜਦੋਂ ਪੰਜਾਬ ਦੇ ਵਿੱਚ ਵੱਡੀਆਂ ਘਟਨਾਵਾਂ ਵਾਪਰ ਜਾਂਦੀਆਂ ਸੀ।
ਜੀ
ਅਕਸਰ ਆਪਾਂ ਪਿਛਲੇ ਸਾਲ ਦੇ ਦੋ ਸਾਲਾਂ ਤੋਂ ਜੇਕਰ ਨਜ਼ਰ ਮਾਰੇ, ਜਦੋਂ ਪੰਜਾਬ ਦੇ ਵੱਡੇ ਗਾਇਕ ਮੂਸੇਵਾਲਾ ਦਾ ਕਤਲ ਹੋ ਗਿਆ ਸੀ, ਉਦੋਂ ਵੀ ਮੁੱਖ ਮੰਤਰੀ ਮਾਨ ਤੋਂ ਅਸਤੀਫੇ ਦੀ ਮੰਗ ਕੀਤੀ ਜਾ ਰਹੀ ਸੀ, ਕਿਉਂਕਿ ਉਦੋਂ ਉਹਨਾਂ ਦੀ ਸਰਕਾਰ ਅਜੇ ਤਾਜ਼ਾ ਤਾਜ਼ਾ ਬਣੀ ਸੀ ਤੇ ਇੰਨੀ ਵੱਡੀ ਘਟਨਾ ਵਾਪਰ ਗਈ।
ਹਾਂਜੀ ਹੂੰ ਹੂੰ ਜੀ ਜੀ
ਇਸ ਤੋਂ ਬਾਅਦ ਹੋਰ ਕਈ ਵੱਡੇ ਹਾਦਸੇ ਵਾਪਰੇ, ਤਾਂ ਹੁਣ ਅੰਮ੍ਰਿਤਸਰ ਦੇ ਵਿੱਚ ਲਗਾਤਾਰ ਥਾਣਿਆਂ ਨੂੰ ਨਿਸ਼ਾਨਾ ਬਣਾਇਆ ਜਾ ਤੇ ਇਸ ਦੇ ਵਿਚਕਾਰ bikram majithia ਉਹ ਹਰ ਮੁੱਦੇ ਤੇ ਸੁਪ੍ਰਿਆ ਬੋਲਦੇ ਨੇ, ਅਕਸਰ ਬੇਬਾਕੀ ਨਾਲ ਬੋਲਦੇ ਨੇ ਤੇ ਉਹਨਾਂ ਦੇ ਵੱਲੋਂ ਮੁੱਖ ਮੰਤਰੀ ਮਾਨ ਦੇ ਮੰਗ ਕੀਤੀ ਹੈ ਕਿ ਉਹ ਆਪਣੇ ਅਹੁਦੇ ਤੋਂ ਅਸਤੀਫਾ ਦੇਣ।
ਜੀ ਬਿਲਕੁਲ ਬਿਲਕੁਲ ਜੀ ਬਿਲਕੁਲ, ਕਿਉਂਕਿ ਪੰਜਾਬ ਜੋ ਹੈ, ਪੰਜਾਬ ਦੇ ਮੁਖੀ ਸੀਐਮ ਮਾਨ ਨੇ। ਜੇਕਰ ਪੰਜਾਬ 'ਚ ਕੁਝ ਵੀ ਵਾਪਰਦਾ ਹੈ ਤਾਂ ਸਿੱਧੀ ਜ਼ਿੰਮੇਵਾਰੀ ਸੀਐਮ ਮਾਨ ਦੀ ਹੈ।
ਹੂੰ
ਕਾਨੂੰਨ ਵਿਵਸਥਾ ਕਿਉਂਕਿ ਉਹਨਾਂ ਦੇ ਅੰਡਰ ਹੈ, ਪੁਲਿਸ ਪ੍ਰਸ਼ਾਸਨ ਉਹਨਾਂ ਦੇ ਅੰਡਰ ਹੈ, ਗ੍ਰਹਿ ਮੰਤਰੀ ਉਹ ਖੁਦ ਨੇ, ਤਾਂ ਸਵਾਲ ਖੜੇ ਕਰਨੇ ਤਾਂ ਬਣਦੇ ਹੀ ਨੇ।
ਬਿਲਕੁਲ ਹੂੰ ਹੂੰ
ਤੇ ਜੇਕਰ ਹੁਣ ਅਕਾਲੀ ਦਲ ਦੀ ਗੱਲ ਚੱਲ ਰਹੀ ਹੈ, ਅਕਾਲੀ ਦਲ ਦਾ ਜ਼ਿਕਰ ਕਰੀਏ ਤਾਂ ਅਕਾਲੀ ਦਲ ਕੋਲ ਹੁਣ ਡੈਡਲਾਈਨ ਜੋ ਹੈ ਖਤਮ ਹੁੰਦੀ ਜਾ ਰਹੀ ਹੈ, ਕਿਉਂਕਿ ਸਿੰਘ ਸਾਹਿਬਾਨਾਂ ਨੇ ਅਸਤੀਫੇ ਪ੍ਰਵਾਨ ਕਰਨ ਦੇ ਲਈ ਤਿੰਨ ਦਿਨ ਦਿੱਤੇ ਸੀ, ਫਿਰ ਵੀਹ ਦਿਨ ਕਰ ਦਿੱਤੇ ਤੇ ਹੁਣ ਉਹ ਵੀਹ ਦਿਨ ਵੀ ਖਤਮ ਹੋਣ ਨੂੰ ਆ ਗਏ ਨੇ, ਲੇਕਿਨ ਕੋਈ ਵੀ ਐਕਸ਼ਨ ਜਾਂ ਹਲਚਲ ਅਕਾਲੀ ਦਲ ਦੇ ਵਿੱਚ ਨਜ਼ਰ ਨਹੀਂ ਆ ਰਹੀ ਹੈ।
ਬਿਲਕੁਲ ਬਿਲਕੁਲ ਅਸਤੀਫਿਆਂ ਦੇ ਜਿਵੇਂ ਤੁਸੀਂ ਸੁਪ੍ਰਿਆ ਜ਼ਿਕਰ ਕੀਤਾ, ਇਹ ਅਸਤੀਫਿਆਂ ਦੀ ਚਰਚਾ ਹੁਣ ਤੋਂ ਨਹੀਂ ਹੈ।
ਜੀ
ਜਦੋਂ ਅਕਾਲੀ ਦਲ ਜਦੋਂ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੀ ਉਹ ਸ਼ਿਕਾਇਤ ਹੋਈ ਸੀ ਸ਼੍ਰੀ ਅਕਾਲ ਤਖਤ ਸਾਹਿਬ, ਉਦੋਂ ਤੋਂ ਹੀ ਕਿਹਾ ਜਾ ਰਿਹਾ ਸੀ ਕਿ ਅਕਾਲੀ ਦਲ ਦਾ ਨਵਾਂ ਪ੍ਰਧਾਨ ਲਾਇਆ ਜਾਵੇ, ਇਹਨਾਂ ਤੋਂ ਅਸਤੀਫਾ ਲਿਆ ਜਾਵੇ, ਮਨਜ਼ੂਰ ਕੀਤਾ ਜਾਵੇ।
ਜੀ ਜੀ
ਅਜੇ ਵੀ ਇਸ ਤੇ ਨਜ਼ਰਾਂ ਟਿਕੀਆਂ ਨੇ ਕਿ ਅਸਤੀਫਾ ਮਨਜ਼ੂਰ ਕਰਦੇ ਨੇ ਕਿ ਨਹੀਂ ਕਰਦੇ, ਕਿਉਂਕਿ ਪਹਿਲਾਂ ਤਿੰਨ ਦਿਨ ਦਾ ਸਮਾਂ ਦਿੱਤਾ ਗਿਆ, ਉਦੋਂ ਅਸਤੀਫਾ ਮਨਜ਼ੂਰ ਨਹੀਂ ਹੋਇਆ, ਉਸ ਤੋਂ ਬਾਅਦ ਵੀਹ ਦਿਨ ਦਾ ਸਮਾਂ ਦਿੱਤਾ, ਤਾਂ ਹੁਣ ਉਸ ਤੇ ਵੀ ਤਿੰਨ ਦਿਨ ਰਹਿ ਗਏ ਨੇ ਸੁਪ੍ਰਿਆ।
ਜੀ ਜੀ
ਪਰ ਇਸ ਤੇ ਵੀ ਹੋ ਸਕਦਾ ਕਿ ਇਹ ਨਾ ਹੋਵੇ ਕਿ ਫੇਰ ਅੱਗੇ ਦੀ ਤਰੀਕ ਪਾ ਦਿੱਤੀ ਜਾਵੇ, ਜਿਵੇਂ ਟਾਲ ਮਟੋਲਾ ਕੀਤਾ ਜਾ ਰਿਹਾ ਲਗਾਤਾਰ ਦੋ ਵਾਰੀ ਹੋ ਚੁੱਕਿਆ, ਹੋ ਸਕਦਾ ਤੀਸਰੀ ਵਾਰੀ ਵੀ ਇੰਝ ਹੀ ਕਰ ਦੇਣ ਤਾਂ ਫੇਰ ਟਾਲਿਆ ਜਾਵੇ।
ਜੀ ਜੀ ਬਿਲਕੁਲ ਬਿਲਕੁਲ
ਪਰ ਦੂਜੇ ਪਾਸੇ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਜਿਹੜੇ ਹੁਕਮ ਹੋਏ ਨੇ ਕਿ ਨਵੀਂ ਲੀਡਰਸ਼ਿਪ ਭਰਤੀ ਕੀਤੀ ਜਾਵੇ, ਉਹ ਜਿਹਾ ਕੁਛ ਸੁਪ੍ਰਿਆ ਦੇਖਣ ਨੂੰ ਮਿਲ ਨਹੀਂ ਰਿਹਾ, ਨਾ ਅਸਤੀਫੇ ਮਨਜ਼ੂਰ ਹੋ ਰਹੇ ਨੇ, ਨਾ ਕੋਈ ਨਵੀਂ ਲੀਡਰਸ਼ਿਪ ਜਿਹੜੀ ਭਰਤੀ ਕੀਤੀ ਗਈ ਹੈ।
ਜੀ ਫਿਲਹਾਲ ਬਿਲਕੁਲ ਜੀ ਬਿਲਕੁਲ। ਇਹਨਾਂ ਚੀਜ਼ਾਂ ਨੂੰ ਲੈ ਕੇ ਫਿਰ ਵਿਰੋਧੀ ਵੀ ਸਵਾਲ ਚੁੱਕਦੇ ਨੇ, ਕਿਉਂਕਿ ਕਿਤੇ ਨਾ ਕਿਤੇ ਦੇਖਣ ਨੂੰ ਮਿਲਦਾ ਕਿ ਅਕਾਲ ਤਖਤ ਸਾਹਿਬ ਤੇ ਜਥੇਦਾਰ ਨੇ ਉਹਨਾਂ ਨੂੰ ਸਮਾਂ ਦੇਤਾ, ਲੇਕਿਨ ਜੇਕਰ ਉਹ ਉਸ ਸਮੇਂ ਦੀ ਪਾਲਣਾ ਨਹੀਂ ਕਰਦੇ, ਉਹਨਾਂ ਦੇ ਹੁਕਮਾਂ ਦੀ ਪਾਲਣਾ ਨਹੀਂ ਕਰਦੇ, ਤਾਂ ਕਿਤੇ ਨਾ ਕਿਤੇ ਸਵਾਲ ਇਹੀ ਉੱਠਦੇ ਨੇ ਕਿ ਉਹ ਸਤਿਕਾਰ ਕਰਦੇ ਕਿ ਨਹੀਂ, ਕਿ ਕਿਤੇ ਉਹ ਮਿਲੇ ਤਾਂ ਨਹੀਂ ਹੋਏ, ਜਿਹੜੇ ਸਵਾਲ ਵਿਰੋਧੀ ਚੁੱਕਦੇ ਨੇ, ਕਿਉਂਕਿ ਵੀਹ ਦਿਨਾਂ ਦਾ ਸਮਾਂ ਬਹੁਤ ਹੁੰਦਾ ਹੈ ਤੇ ਫਿਲਹਾਲ ਤੱਕ ਕੋਈ ਵੀ ਹਲਚਲ ਨਜ਼ਰ ਨਹੀਂ ਆ ਰਹੀ ਹੈ, ਤਾਂ ਵਿਰੋਧੀਆਂ ਦਾ ਸਵਾਲ ਚੁੱਕਣਾ ਬਣਦਾ ਹੈ ਤੇ ਉਹ ਚੁੱਕ ਵੀ ਰਹੇ ਨੇ ਕਿ ਕੀ ਜਥੇਦਾਰ ਜਾਣਬੁੱਝ ਕੇ ਅਕਾਲੀਆਂ ਨੂੰ ਢਿੱਲ ਦੇ ਰਹੇ ਨੇ, ਕਿ ਜਾਣਬੁੱਝ ਕੇ ਉਹਨਾਂ ਦਾ ਸਹਾਰਾ ਬਣਿਆ ਜਾ ਰਿਹਾ, ਐਵੇਂ ਦੇ ਸਵਾਲ ਲਗਾਤਾਰ ਉੱਠ ਰਹੇ ਨੇ।
ਹੂੰ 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 ਜੀ ਹੂੰ ਜੀ
ਤੇ ਹੁਣ ਦੇਖਣਾ ਹੋਵੇਗਾ, ਤਿੰਨ ਦਿਨ ਬਾਕੀ ਨੇ, ਕੀ ਪਤਾ ਐਕਸ਼ਨ ਦੇ ਵਿੱਚ ਅਕਾਲੀ ਦਲ ਆ ਜਾਵੇ।
ਹੂੰ
ਜਿਹੜੀ ਕਮੇਟੀ ਸੀ ਉਹਦੇ ਐਸਜੀਪੀਸੀ ਪ੍ਰਧਾਨ ਉਹਨਾਂ ਨੂੰ ਮੁਖੀ ਬਣਾਇਆ ਗਿਆ ਸੀ, ਉਹ ਕੀ ਕਰਦੇ ਨੇ, ਪੁਨਰਗਠਨ ਕਦੋਂ ਸ਼ੁਰੂ ਹੁੰਦਾ ਹੈ, ਇਹ ਵੀ ਦੇਖਣ ਵਾਲੀ ਚੀਜ਼ ਹੋਵੇਗੀ।
ਹੂੰ ਹੂੰ।